Hallelujah, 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 hallelujah.
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅਸਲਾਮ ਵਾਲੇਕੁਮ, ਜੈ ਮਸੀਹ ਦੀ ਸਭ ਨੂੰ। ਦੂਰ ਨੇੜੇ ਦੇ ਜਿੰਨੇ ਵੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਪਿੰਡਾਂ ਸ਼ਹਿਰਾਂ ਦੇ ਵਿੱਚ ਜਿੰਨੇ ਵੀ ਅਜੀਜ਼, ਤੁਹਾਨੂੰ ਪਤਾ ਤੁਹਾਡਾ ਆਪਣਾ ਚੈਨਲ Punjab LIVE NEWS ਤੁਸੀਂ ਦੇਖ ਰਹੇ ਹੋ। ਤੇ ਅੱਜ ਜੋ ਕ੍ਰਿਸਮਸ ਦੀਆਂ ਤੁਹਾਨੂੰ ਲੱਖ ਲੱਖ ਮੁਬਾਰਕਬਾਦ ਆਖਦਾ ਕਿ ਅੱਜ ਜੋ ਕ੍ਰਿਸਮਸ ਡੇ ਮਨਾਇਆ ਜਾ ਰਿਹਾ, ਆਲ ਵਰਲਡ ਦੇ ਵਿੱਚ ਮਨਾਇਆ ਜਾ ਰਿਹਾ। ਤੇ ਅੱਜ ਅਸੀਂ ਖੰਨੇ ਸ਼ਹਿਰ ਦੇ ਵਿੱਚ ਪਹੁੰਚੇ ਹਾਂ, ਤਾਂ ਪਾਸਟਰ ਜੀ ਨਾਲ ਅਸੀਂ ਵਾਰਤਾਲਾਪ ਕਰਾਂਗੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਅੱਜ ਕਿਵੇਂ ਉਹਨਾਂ ਨੇ ਅੱਜ ਜੋ ਕ੍ਰਿਸਮਸ ਡੇ ਮਨਾਇਆ, ਉਹਨਾਂ ਨੇ ਕਿਸ ਤਰ੍ਹਾਂ ਮਨਾਇਆ। ਆਓ ਆਪ ਗੱਲਬਾਤ ਕਰਦੇ ਹਾਂ। ਹਾਂਜੀ ਪਾਸਟਰ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਜੈ ਮਸੀਹ ਦੀ।
ਵਧਾਈ ਦਿੰਦੇ ਹਾਂ, ਕਿਉਂਕਿ ਪ੍ਰਭੂ ਯਿਸੂ ਮਸੀਹ ਨੇ ਸਾਡੇ ਲਈ ਔਰ ਅਸਮਾਨ ਨੂੰ ਛੱਡ ਕੇ ਪ੍ਰਿਥਵੀ ਤੇ ਆਇਆ ਕਿ ਪ੍ਰਭੂ ਯਿਸੂ ਮਸੀਹ ਔਰ ਮੁਕਤੀ ਦਾ ਦਾਤਾ ਹੈ। ਕੋਈ ਇੱਥੇ ਜਥੇਬੰਦੀ ਨਹੀਂ, ਕੋਈ ਧੜੇਬਾਜ਼ੀ ਨਹੀਂ। ਅਸੀਂ ਪਰਮੇਸ਼ਵਰ ਦੀ ਆਰਾਧਨਾ ਇਬਾਦਤ ਕਰਨ ਵਾਸਤੇ, ਉਹ ਪ੍ਰਭੂ ਮਹਾਨ ਹੈ, ਉਹਦੇ ਸਮਰਥੀ ਨਾਮ ਦੇ ਵਿੱਚ ਅਸੀਂ ਇਹ ਬੰਦਗੀ, ਇਹ ਆਰਾਧਨਾ, ਇਬਾਦਤ ਜੋ ਕੀਤੀ ਗਈ ਹੈ, ਇਹ ਸਵਰਗ ਦੀ ਵਰਖਾ, ਕਿਉਂਕਿ ਪਰਮੇਸ਼ਵਰ ਦੇ ਵਚਨਾਂ
ਸਾਰੀ ਜਨਤਾ ਨੂੰ, ਪੂਰੇ ਵਰਲਡ ਦੇ ਲੋਕਾਂ ਨੂੰ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਮੇਰੇ ਵੱਲੋਂ ਜੈ ਮਸੀਹ ਦੀ। ਸਾਡੇ ਚਰਚ ਦਾ ਨਾਮ ਹੈ ਸਵਰਗ ਕੀ ਬਰਖਾ ਔਰ ਅਸੀਂ ਮੀਟ ਮਾਰਕੀਟ ਮੁਹੱਲੇ ਦੇ ਵਿੱਚ ਹਾਂ, ਚਰਚ ਲਾਉਂਦੇ। ਔਰ ਪਰਮੇਸ਼ਵਰ ਨੇ ਸਾਨੂੰ ਸੋਹਣਾ ਬਹੁਤ ਵਧੀਆ ਬਦਲਿਆ ਹੈ। ਪਰਮੇਸ਼ਵਰ ਨੇ ਸਾਨੂੰ ਬਹੁਤ ਆਸ਼ੀਸ਼ ਔਰ ਬਰਕਤ ਦਿੱਤੀ ਹੈ। ਇਸੇ ਤਰ੍ਹਾਂ ਲੋਕਾਂ ਨੂੰ ਵੀ ਮਿਲੇ। ਔਰ ਪ੍ਰਭੂ ਦਾ ਬਹੁਤ ਹੀ ਅਸੀਂ ਜਨਮ ਦਿਹਾੜਾ ਜੋ ਮਨਾਇਆ ਹੈ 24 ਦੀ ਰਾਤ।
ਉੱਠੋ, ਉਦਮੀ ਬਣੋ, ਆਪਣੇ ਪਰਮੇਸ਼ਵਰ ਨੂੰ ਯਾਦ ਕਰੋ। ਉਹ ਦੁੱਖਾਂ ਦੇ ਵੇਲੇ ਤੁਹਾਡੀ ਪ੍ਰੇਅਰ ਨੂੰ ਸੁਣੇਗਾ ਤੇ ਸੁਣ ਕੇ ਉੱਤਰ ਦੇਗਾ।
ਅੱਜ ਪ੍ਰਭੂ ਯਿਸੂ ਮਸੀਹ ਉਹ ਤੁਹਾਨੂੰ ਆਨੰਦ, ਸ਼ਾਂਤੀ ਤੇ ਆਤਮਾ ਦੇ ਨਾਲ ਉਹ ਮਹਿਮੂਰ ਤੇ ਭਰਪੂਰ ਕਰੇਗਾ। ਇਸ ਕਰਕੇ ਪ੍ਰਭੂ ਯਿਸੂ ਮਸੀਹ ਨੇ ਅਸਮਾਨ ਦਾ ਤਖਤ ਛੋੜਿਆ। ਇਹ ਟੁੱਟਾ ਰਸਤਾ ਹੋਇਆ ਜ਼ਿੰਦਗੀ ਦਾ, ਕਿਸੇ ਕੋਲੋਂ ਜੋੜਿਆ ਨਾ ਗਿਆ। ਤੇ ਪ੍ਰਭੂ ਯਿਸੂ ਮਸੀਹ ਅਸਮਾਨੀ ਤਖਤ ਛੱਡ ਕੇ ਆ ਕੇ ਤੇ ਉਹਨੇ ਕੀ ਕੀਤਾ? ਇੱਕ ਪੱਕਾ ਜੋੜ ਕੇ ਖਾ। ਮੈਂ ਤੋਬਾ ਕੀਤੀ ਆ, ਮੈਂ ਬਾਈਬਲ ਪੜ੍ਹਦਾ, ਦੁਆ ਕਰਦਾ, ਮੈਨੂੰ ਜ਼ਿਆਦਾ ਪਿਆਰ ਕਰਦਾ ਹੈ। ਜਿਹੜਾ ਪਿਤਾ ਹੁੰਦਾ ਵਾ, ਉਹਦੀ ਨਜ਼ਰ ਵਿੱਚ ਸਾਰੇ ਹੀ ਇੱਕ ਨੇ, ਚਾਹੇ ਉਹ ਰੁਪਈਏ 10 ਦਏ, ਚਾਹੇ ਨਾ ਦਏ ਕਮਾ ਕੇ। ਤੇ ਪ੍ਰਭੂ ਫੇਰ ਵੀ ਕੀ ਕਰਦਾ? ਕਿਰਪਾ ਕਰਦਾ ਵਾ। ਤੇ ਇੱਕ ਗੱਲ ਜ਼ਰੂਰ ਉਹਨੂੰ ਕਹਿੰਦਾ।
ਕਿਸੇ ਵੀ ਵਿਅਕਤੀ ਨਾਲ, ਰਿਸ਼ਤੇਦਾਰਾਂ ਦੇ ਨਾਲ ਜਾਂ ਗਵਾਂਢੀਆਂ ਦੇ ਨਾਲ, ਸਮਝ ਲਓ ਕਿ ਅਸੀਂ ਹਰਿਆਲੀ ਦੇ ਵਿੱਚ ਹਾਂ। ਵਚਨ ਸਾਨੂੰ ਦੱਸਦਾ ਹੈ ਕਿ ਤੈਨੂੰ ਹਰੇ ਹਰੇ ਘਾਵਾਂ ਦੀ ਚੋਗ ਚੁਗਾਉਂਦਾ ਹੈ ਪਰਮੇਸ਼ਵਰ। ਮੇਰੇ ਅਜੀਜ਼ੋ, ਜਦੋਂ ਅਸੀਂ ਖੁਸ਼ ਹੁੰਦੇ ਆਪਣੇ ਘਰ ਦੇ ਵਿੱਚ, ਸਾਨੂੰ ਹਰਿਆਲੀ 'ਚ ਰੱਖਦਾ ਹੈ। ਹਾਲੇਲੂਇਆ, ਹਾਲੇਲੂਇਆ। ਅੱਗੇ ਪੜ੍ਹਾਂਗੇ।
ਭਾਵੇਂ ਮੈਂ
ਮਾਫੀ ਚਾਹੁੰਦਾ ਹਾਂ ਕਿ ਸਮਾਂ ਕੁਛ ਘੱਟ ਹੈ, ਪਰ ਪ੍ਰਭੂ ਲਈ ਅਸੀਂ ਸਮਾਂ ਕੱਢੀਏ ਤਾਂ ਮੇਰੇ ਅਜੀਜ਼ੋ, ਜਿਹੜਾ ਬੜਾ ਦਿਨ ਹੈ, ਸਬਤ ਦਾ ਦਿਨ, ਖਾਣ ਪੀਣ ਦਾ ਨਹੀਂ ਹੈ, ਵਚਨ ਖਾਣ ਦਾ ਹੈ ਮੇਰੇ ਅਜੀਜ਼ੋ। ਹਾਲੇਲੂਇਆ। ਬਹੁਤ ਹੀ ਵਧੀਆ ਪ੍ਰਭੂ ਦੇ ਦਾਸ ਨੇ ਵਚਨ ਸੁਣਾਇਆ ਹੈ ਪਵਿੱਤਰ ਕਲਾਮ ਦੇ ਵਿੱਚੋਂ ਮੇਰੇ ਅਜੀਜ਼ੋ। ਤਾਂ ਹੁਣ ਆਪਾਂ ਦੇਖਾਂਗੇ। ਸਭ ਪਰਮੇਸ਼ਰ ਨੇ ਕਰ ਦਿੱਤਾ।
ਬੜੇ ਬੜੇ ਚਮਤਕਾਰ ਕਰ ਦਿੰਦਾ।
ਕੀ ਨਾਮ ਸੀ?